ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਭਾਈ ਬਾਲਾ ਮਰਦਾਨਾ ਜੀ ਨਾਲ ਕਹਿੰਦੇ ਇੱਕ ਜਗ੍ਹਾ ਤੇ ਬੈਠੇ। ਮੈਂ ਕਈ ਵਾਰ ਇਹ ਬੇਨਤੀ ਸੰਗਤਾਂ ਦੇ ਨਾਲ ਸਾਂਝੀ ਪਹਿਲਾਂ ਵੀ ਕੀਤੀ ਹੈ। ਕਹਿੰਦੇ ਕੀਰਤਨ ਹੋ ਰਿਹਾ, ਜਦੋਂ ਕੀਰਤਨ ਦਾ ਭੋਗ ਪਿਆ, ਸਮਾਪਤੀ ਹੋਈ ਤੇ ਕੁਝ ਕੁ ਸਮੇਂ ਬਾਅਦ ਜਿੱਥੇ ਗੁਰੂ ਪਾਤਸ਼ਾਹ ਮਹਾਰਾਜ ਜੀ ਬੈਠੇ ਹੋਏ ਸਨ, ਕਹਿੰਦੇ ਇੱਕ ਸਾਈਡ ਦੇ ਦੂਸਰੇ ਪਾਸਿਓਂ ਨਾ ਕਹਿੰਦੇ ਗਾਉਣ ਵਜਾਉਣ ਢੋਲ ਢਮੱਕਿਆਂ ਦੀ ਆਵਾਜ਼ ਆਉਣ ਲੱਗ ਪਈ। ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਪੁੱਛਦੇ ਨੇ, ਕਹਿੰਦੇ ਸਤਿਗੁਰੂ ਜੀ ਆਹ ਕੀ ਹੋਣ ਲੱਗ ਪਿਆ, ਆ ਇੰਨਾ ਰੌਲਾ ਕਿਸ ਚੀਜ਼ ਦਾ ਪੈ ਰਿਹਾ ਹੈ? ਗਾਉਣ ਵਜਾਉਣ ਦੀਆਂ ਆਵਾਜ਼ਾਂ ਆ ਰਹੀਆਂ ਨੇ, ਢੋਲ ਵੱਜ ਰਿਹਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਕਹਿੰਦੇ ਮਰਦਾਨਿਆ, ਇੱਥੇ ਜਿਹੜੇ ਕਬੀਲੇ ਦੇ ਲੋਕ ਰਹਿੰਦੇ ਨੇ ਨਾ, ਕਹਿੰਦੇ ਉਹਨਾਂ ਦਾ ਜਿਹੜਾ ਸਰਦਾਰ ਹੈ, ਮੁਖੀ ਹੈ, ਉਹਦੇ ਘਰ ਪੁੱਤਰ ਪੈਦਾ ਹੋਇਆ, ਉਹਦੇ ਆਉਣ ਦੀ ਖੁਸ਼ੀ ਵਿੱਚ ਇਹ ਢੋਲ ਢਮੱਕੇ ਗਾਉਣ ਵਜਾਉਣ ਦੀਆਂ ਆਵਾਜ਼ਾਂ ਆ ਰਹੀਆਂ ਨੇ, ਖੁਸ਼ੀ ਮਨਾ ਰਹੇ ਨੇ ਲੋਕ। ਜਨਮੇ ਕੋ ਵਾਜੇ ਵਧਾਏ, ਪਰ ਸਤਿਗੁਰੂ ਜੀ ਨਾਲ ਇਹ ਵੀ ਕਹਿੰਦੇ, ਕਹਿੰਦੇ ਸੋਹਿਲੜੇ ਅਗਿਆਨੀ ਗਾਏ। ਇਹ ਗਿਆਨ ਤੋਂ ਵਿਹੀਣੇ ਲੋਕ ਕਹਿੰਦੇ ਸੋਹਿਲੇ ਗਾ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ। ਕਿਉਂ? ਕਿਉਂ ਸਾਨੂੰ ਗਿਆਨ ਤੋਂ ਵਿਹੂਣੇ ਕਿਹਾ ਗਿਆ? ਕਿਉਂਕਿ ਸਤਿਗੁਰੂ ਜੀ ਨੇ ਬਾਣੀ ਵਿੱਚ ਕਹਿ ਦਿੱਤਾ, ਜੋ ਉਪਜਿਓ ਸੋ ਬਿਨਸ ਹੈ। ਪਰ ਸਾਡੇ ਗੱਲ ਚੇਤੇ ਨਹੀਂ, ਜੋ ਉਪਜਿਓ ਸੋ ਬਿਨਸ ਹੈ। ਜਿਹੜਾ ਵੀ ਕੋਈ ਵੀ ਵਸਤੂ ਜਿਹੜੀ ਸੰਸਾਰ ਤੇ ਜਿਸ ਦੀ ਉਤਪਤੀ ਹੋਈ ਹੈ, ਜਿਹੜੀ ਚੀਜ਼ ਸੰਸਾਰ ਤੇ ਪੈਦਾ ਹੋਈ ਹੈ, ਉਹਨੇ ਬਿਨਸ ਵੀ ਜਾਣਾ, ਉਹਨੇ ਖਤਮ ਵੀ ਹੋ ਜਾਣਾ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਹੁਣ ਜੋ ਦੇ ਵਿੱਚ ਸਤਿਗੁਰੂ ਜੀ ਨੇ ਸਾਰਾ ਕੁਝ ਕਹਿ ਦਿੱਤਾ ਕਿ ਜੋ ਵੀ ਸੰਸਾਰ ਤੇ ਆਇਆ ਉਹਨੇ ਇੱਕ ਦਿਨ ਚਲੇ ਜਾਣਾ। ਸਭ ਕੋਈ ਆਈ ਵਾਰੀ ਹੈ, ਸਭਨਾਂ ਦੀ ਵਾਰੀ ਆ ਜਾਣੀ। ਵੱਡੇ ਵੱਡੇ ਰਾਜੇ ਮਹਾਰਾਜੇ ਚਲੇ ਗਏ, ਪੀਰ ਫਕੀਰ ਔਲੀਏ ਬਾਦਸ਼ਾਹ ਚਲੇ ਗਏ, ਆਪਾਂ ਕਿਹੜੇ ਪਾਸੇ, ਆਪਾਂ ਵੀ ਚਲੇ ਜਾਣਾ। ਹੁਣ ਜਦੋਂ ਅੰਮ੍ਰਿਤ ਵੇਲਾ ਹੋਇਆ, ਜਿਸ ਪਾਸਿਓਂ ਖੁਸ਼ੀਆਂ ਮਨਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ, ਗਾਉਣ ਵਜਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ, ਢੋਲਾਂ ਤੇ ਡੱਗੇ ਲੱਗ ਰਹੇ ਸਨ, ਢੋਲ ਵਜਾਉਣ ਦੀ ਆਵਾਜ਼ ਆ ਰਹੀ ਸੀ, ਉਧਰਲੇ ਪਾਸੇ ਹੁਣ ਰੋਣ ਕਰਲਾਉਣ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ। ਰੋਣ ਕਰਲਾਉਣ ਦੀ ਜਦੋਂ ਆਵਾਜ਼ ਉਧਰੋਂ ਆਉਣ ਲੱਗੀ, ਭਾਈ ਮਰਦਾਨਾ ਜੀ ਫਿਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛਦੇ ਨੇ, ਸਤਿਗੁਰੂ ਜੀ ਰਾਤ ਤੇ ਖੁਸ਼ੀਆਂ ਦੀਆਂ ਆਵਾਜ਼ਾਂ ਇਧਰੋਂ ਆ ਰਹੀਆਂ ਸਨ ਤੇ ਹੁਣ ਉਧਰਲੇ ਪਾਸਿਓਂ ਹੀ ਰੋਣ ਕਰਲਾਉਣ ਦੀ ਆਵਾਜ਼। ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਉਹ ਬੱਚਾ ਪੈਦਾ ਹੋਇਆ ਸੀ ਨਾ, ਸਰਦਾਰ ਦੇ ਘਰ ਪੁੱਤਰ ਪੈਦਾ ਹੋਇਆ ਸੀ, ਚੜ੍ਹਾਈ ਕਰ ਗਿਆ।
ਭਾਈ ਮਰਦਾਨਾ ਜੀ ਹੈਰਾਨਗੀ ਨਾਲ ਪੁੱਛਦੇ ਨੇ, ਕਹਿੰਦੇ ਸਤਿਗੁਰੂ ਜੀ ਬਸ ਇੰਨੇ ਕੁ ਉਮਰ ਸੀ ਉਹਦੀ? ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹਦੀ ਸਾਂਝ ਹੀ ਇਸ ਪਰਿਵਾਰ ਦੇ ਨਾਲ ਬਸ ਇੰਨੀ ਕੁ ਸੀ, ਓਨੀ ਕੁ ਸਾਂਝ ਉਹਨੇ ਪੂਰੀ ਕੀਤੀ, ਚਲਿਆ ਗਿਆ। ਇੰਨੀ ਕੁ ਖੁਸ਼ੀ ਉਹਨੇ ਦੇਣੀ ਸੀ ਇਸ ਪਰਿਵਾਰ ਨੂੰ, ਖੁਸ਼ੀ ਦਿੱਤੀ, ਚਲਿਆ ਗਿਆ। ਇਹ ਸਾਡੇ ਕਰਮ ਨੇ ਕਹਿੰਦੇ ਭਾਈ, ਜਿਹੋ ਜਿਹੇ ਕਰਮ ਅਸੀਂ ਕਰਕੇ ਜਾਵਾਂਗੇ ਉਹ ਜਿਹੇ ਸਾਨੂੰ ਭੁਗਤਣੇ ਪੈਂਦੇ ਨੇ। ਫਿਰ ਗੁਰੂ ਪਾਤਸ਼ਾਹ ਮਹਾਰਾਜ ਇੱਕ ਬਚਨ ਕਰਦੇ ਨੇ, ਕਹਿੰਦੇ ਮਰਦਾਨਿਆਂ, ਕਹਿੰਦੇ ਦੁਨੀਆ ਤਿੰਨ ਤਰ੍ਹਾਂ ਦੇ ਮਿੱਤਰ ਬਣਾਉਂਦੀ ਹੈ। ਦੁਨੀਆ ਵਿੱਚ ਤਿੰਨ ਤਰ੍ਹਾਂ ਦੇ ਮਿੱਤਰ ਨੇ, ਤਿੰਨ ਚੀਜ਼ਾਂ ਨੂੰ ਦੁਨੀਆ ਮਿੱਤਰ ਬਣਾਉਂਦੀ ਹੈ। ਕਿਹੜੀਆਂ ਕਿਹੜੀਆਂ? ਸਤਿਗੁਰੂ ਜੀ ਕਹਿੰਦੇ ਪਹਿਲਾ ਤੇ ਆਰ ਪਰਿਵਾਰ ਸਾਡਾ, ਜਿਹਦੇ ਨਾਲ ਅਸੀਂ ਜੁੜੇ ਬੈਠੇ ਹਾਂ, ਚੁੰਬੜੇ ਬੈਠੇ ਹਾਂ। ਤੇ ਕਹਿੰਦੇ ਸਾਂਝ ਮਿੱਤਰਤਾ ਕਿੱਥੋਂ ਤੱਕ ਨਿਭਦੀ ਹੈ ਪਰਿਵਾਰ ਦੀ ਸਾਡੇ ਦੀ, ਜਿਹਦੇ ਲਈ ਅਸੀਂ ਇੰਨਾ ਕੁਛ ਕਰਦੇ ਹਾਂ। ਕਈ ਵਾਰੀ ਇਨਸਾਨ ਆਪਣੇ ਪਰਿਵਾਰ ਲਈ ਇੰਨਾ ਕੁਝ ਕਰ ਜਾਂਦਾ ਹੈ, ਸੋਚਦਾ ਹੀ ਨਹੀਂ ਕਿ ਮੈਂ ਪਾਪ ਕਰਮ ਕਰ ਰਿਹਾ ਕਿ ਪੁੰਨ ਕਰਮ ਕਰ ਰਿਹਾ, ਇਹ ਮੇਰੇ ਲਈ ਚੰਗੇ ਕਿ ਮਾੜੇ। ਕਹਿੰਦੇ ਪਰਿਵਾਰ ਨੂੰ ਆਪਣਾ ਮਿੱਤਰ ਬਣਾ ਕੇ ਬੈਠ ਗਿਆ ਬੰਦਾ, ਪਰ ਪਰਿਵਾਰ ਦੀ ਮਿੱਤਰਤਾ ਕਿੱਥੋਂ ਕੁ ਤੱਕ ਹੈ? ਇਸ ਸ਼ਬਦ ਵਿੱਚ ਆਪਾਂ ਪੰਕਤੀ ਪੜ੍ਹ ਰਹੇ ਸਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ, ਕਹਿੰਦੇ ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਪਰਿਵਾਰ ਤੇ ਭਾਈ ਆਪਣੇ ਸੁੱਖਾਂ ਦਾ ਭਾਈਵਾਲ ਹੈ। ਪਰਿਵਾਰ ਨੂੰ ਸੁੱਖ ਦੇਈ ਜਾਓ, ਧਨ ਦੌਲਤ ਮਾਇਆ ਦੇਈ ਜਾਓ, ਬੜਾ ਆਦਰ ਸਤਿਕਾਰ ਹੋਵੇਗਾ। ਜਿਸ ਦਿਨ ਬੰਦ ਕਰ ਦਿਓਗੇ ਉਸੇ ਦਿਨ ਲੱਤ ਵੱਜੇਗੀ, ਮਾਫ ਕਰਿਓ। ਹਕੀਕਤ ਹੈ ਦੁਨੀਆ ਦੀ। ਬਾਣੀ ਨੇ ਕਿਹਾ, ਕਹਿੰਦੇ ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਕਹਿੰਦੇ ਭਾਵੇਂ ਪੁੱਤਰ ਭਾਵੇਂ ਘਰ ਵਾਲੀ ਇਸਤਰੀ ਹੋਵੇ, ਭਾਵੇਂ ਆਪਣੇ ਮਿੱਤਰ ਬੇਲੀ ਹੋਣ, ਕਹਿੰਦੇ ਸਾਰੇ ਆਪਣੇ ਸੁੱਖਾਂ ਦੇ ਭਾਈਵਾਲ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨ ਆਵਤ ਨੇਰੈ। ਬਾਣੀ ਕਹਿੰਦੀ, ਕਿਉਂਕਿ ਗੱਲ ਆਪਾਂ ਉਹੀ ਕਰੀਏ ਜਿਹੜੀ ਜਿਸ ਦਾ ਫੈਸਲਾ ਬਾਣੀ ਨੇ ਦਿੱਤਾ ਹੋਵੇ। ਊਟ ਪਟਾਂਗ ਦਾ ਤੇ ਮਤਲਬ ਹੀ ਕੋਈ ਨਹੀਂ ਗੁਰਮਤਿ ਦੇ ਵਿੱਚ। ਹੁਣ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਮਰਦਾਨਿਆਂ, ਪਰਿਵਾਰ ਦੀ ਸਾਂਝੀਵਾਲਤਾ ਕਹਿੰਦੇ ਕਿੱਥੋਂ ਤੱਕ ਹੈ, ਪਰਿਵਾਰ ਦੀ ਮਿੱਤਰਤਾ ਕਿੱਥੋਂ ਤੱਕ ਹੈ? ਕਹਿੰਦੇ ਵੱਧ ਤੋਂ ਵੱਧ ਸ਼ਮਸ਼ਾਨ ਘਾਟ ਤੱਕ, ਇਹ ਤੋਂ ਅੱਗੇ ਨਹੀਂ। ਨਹੀਂ ਤੇ ਆਪ ਜੀ ਨੇ ਬੜੇ ਦੁਨੀਆ ਵਿੱਚ ਵੇਖਿਆ ਹੋਵੇਗਾ, ਦੁਨੀਆ ਦੇ ਲੋਕ ਰੁਲਦੇ ਫਿਰਦੇ ਨੇ, ਜਿਉਂਦਿਆਂ ਦਾ ਸਾਥ ਛੱਡ ਜਾਂਦੇ ਨੇ ਪਰਿਵਾਰ ਵਾਲੇ, ਜਿਉਂਦਿਆਂ ਦਾ ਹੀ ਸਾਥ ਛੱਡ ਜਾਂਦੇ ਨੇ। ਤੇ ਵੱਧ ਤੋਂ ਵੱਧ ਕਹਿੰਦੇ ਕਿੱਥੋਂ ਤੱਕ ਹੈ? ਸ਼ਮਸ਼ਾਨ ਘਾਟ ਤੱਕ। ਅਜੇ ਇੱਕ ਗੱਲ ਪਿੰਡਾਂ ਦੇ ਵਿੱਚ ਤੇ ਹੈ, ਜਦੋਂ ਕਿਸੇ ਮ੍ਰਿਤਕ ਸਰੀਰ ਦਾ ਅੰਤਿਮ ਸੰਸਕਾਰ ਕਰਦੇ ਨੇ ਨਾ, ਦੋ ਚਾਰ ਬੰਦੇ ਉੱਥੇ ਬੈਠ ਜਾਂਦੇ ਨੇ।
ਮੈਂ ਇੱਥੋਂ ਤੱਕ ਵੀ ਵੇਖਿਆ, ਜਦੋਂ ਗੁਰਦੁਆਰਾ ਸਾਹਿਬ ਜਾ ਕੇ ਲਾਹਣੀਆਂ ਜੀ ਦੇ ਪਾਠ ਹੁੰਦੇ ਨੇ, ਅਰਦਾਸ ਹੁੰਦੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਵੀ ਭੇਜਦੇ ਨੇ, ਕਹਿੰਦੇ ਭਾਈ ਜਾ ਕੇ ਥੋੜ੍ਹੀ ਜਿਹੀ ਚਿਖਾ ਵਿੱਚ ਪਾ ਦਿਓ। ਉੱਥੇ ਦੋ ਚਾਰ ਬੰਦੇ ਰੁਕਦੇ ਨੇ ਸੰਸਕਾਰ ਹੋਣ ਤੱਕ। ਪਰ ਸ਼ਹਿਰਾਂ ਵਿੱਚ ਆਪਾਂ ਵੇਖ ਲਓ, ਕੋਈ ਨਹੀਂ ਖੜਦਾ ਉੱਥੇ, ਜਿਹੜੇ ਬਗਾਨੇ ਨੇ ਉਹੀ ਸੰਸਕਾਰ ਸੰਭਾਲਦੇ ਨੇ ਬਾਅਦ ਵਿੱਚ। ਸਾਰੇ ਮੁੜ ਆਉਂਦੇ ਨੇ ਵਾਪਸ, ਕੋਈ ਨਹੀਂ ਖੜਦਾ ਉੱਥੇ। ਇੱਥੋਂ ਤੱਕ ਵੀ ਦੇਖਿਆ, ਉੱਥੇ ਜੇ ਸੌ, ਡੇਢ ਸੌ, ਦੋ ਸੌ ਦਾ ਇਕੱਠ ਹੈ ਨਾ, ਤੇ ਗੁਰਦੁਆਰਾ ਸਾਹਿਬ ਤੱਕ ਆਉਂਦੇ ਪੰਜਾਹ ਹੀ ਰਹਿ ਜਾਂਦੇ। ਬਸ ਇੰਨੀ ਕੁ ਸਾਂਝ ਆ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ। ਤੇ ਦੂਸਰਾ ਮਿੱਤਰ ਕਿ ਕੌਣ ਨੇ? ਕਹਿੰਦੇ ਦੂਸਰੀ ਮਿੱਤਰਤਾ ਬੰਦਾ ਪਾਉਂਦਾ ਮਾਇਆ ਦੇ ਨਾਲ, ਪੈਸੇ ਦੇ ਨਾਲ। ਤੇ ਉਹ ਵੀ ਸਤਿਗੁਰੂ ਜੀ ਨੇ ਫੈਸਲਾ ਦੇ ਦਿੱਤਾ, ਕਹਿੰਦੇ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਇਹ ਮਾਇਆ ਦੀ ਸੋਭਾ ਕਿੰਨੀ ਕੁ ਹੈ? ਇਹ ਵੀ ਇਹ ਇਸ ਨੂੰ ਵੀ ਜੋੜਨ ਲੱਗਿਆ ਬੰਦਾ ਸਾਰੀ ਉਮਰ ਲਾ ਦਿੰਦਾ ਹੈ। ਕਈ ਵਾਰ ਘਰ ਦੇ ਵਿੱਚ ਪੁੱਤਰ ਇਹੋ ਜਿਹਾ ਨਲਾਇਕ ਪੈਦਾ ਹੋ ਜਾਂਦਾ, ਬਾਪ ਦੇ ਬੈਠਿਆਂ ਉਹ ਮਾਇਆ ਨੂੰ ਵੀ ਉਡਾਉਂਦਾ ਹੈ, ਗਲਤ ਕੰਮ ਵੀ ਕਰਦਾ ਹੈ, ਬੁਰੀ ਸੰਗਤ ਵਿੱਚ ਵੀ ਪੈਂਦਾ ਹੈ, ਫਿਰ ਬਾਪ ਵੇਖ ਵੇਖ ਦੁਖੀ ਹੁੰਦਾ। ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਤੇ ਇਹਦੀ ਸੋਭਾ ਵੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਬਸ ਇਹਨੂੰ ਜੋੜਦਿਆਂ ਟਾਈਮ ਲੱਗਦਾ ਹੈ, ਰੁੱਧਿਆਂ ਟਾਈਮ ਨਹੀਂ ਲੱਗਦਾ। ਜਾਂਦੀ ਬਿਲਮ ਨਾ ਹੋਏ, ਪਤਾ ਨਹੀਂ ਲੱਗਦਾ ਕਦੋਂ ਕਿੱਧਰ ਨੂੰ ਤੁਰ ਜਾਂਦੀ। ਤੇ ਤੀਸਰਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ ਮਰਦਾਨਿਆਂ ਸਾਡੇ ਕਰਮ ਨੇ। ਫਿਰ ਉੱਥੇ ਤੇ ਗੱਲ ਉਹੀ ਆ ਜਾਂਦੀ ਹੈ ਕਿ ਜਿਹੋ ਜਿਹੇ ਕਰਮ ਅਸੀਂ ਕਰ ਲਵਾਂਗੇ, ਉਹੋ ਜਿਹਾ ਫਲ ਸਾਨੂੰ ਮਿਲ ਜਾਵੇਗਾ। ਚੋਣ ਕਰਨ ਦਾ ਸਾਡੇ ਕੋਲੇ ਅਧਿਕਾਰ ਕੋਈ ਨਹੀਂ। ਜਿਹੋ ਜਿਹਾ ਬੀਜ ਇਸ ਸਰੀਰ ਰੂਪੀ ਖੇਤੀ ਵਿੱਚ ਬੀਜਿਆ ਗਿਆ, ਉਹ ਤੇ ਸਾਨੂੰ ਫਿਰ ਭੁਗਤਣਾ ਪਵੇਗਾ। ਉਸ ਤੋਂ ਸਾਨੂੰ ਕੋਈ ਨਹੀਂ ਛੁਡਾ ਸਕਦਾ। ਇੱਕੋ ਇੱਕ ਹੈ ਛੁਡਾਉਣ ਵਾਲੇ ਵਾਲਾ, ਉਹ ਗੁਰੂ ਪਿਆਰਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ, ਗੁਰੂ ਨਾਨਕ ਦਾ ਦਰ। ਕਿਉਂਕਿ ਕਲਯੁਗ ਦਾ ਸਮਾਂ ਪਹਿਰਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਹੈ। ਫਿਰ ਜੇ ਉਹ ਸਾਡੇ ਪੱਲੇ ਹੋਵੇਗਾ, ਨਾਮ ਰੂਪੀ ਧਨ ਸਾਡੇ ਪੱਲੇ ਹੋਵੇਗਾ, ਤਾਂ ਸਾਡਾ ਛੁਟਕਾਰਾ ਹੋ ਸਕਦਾ ਹੈ। ਨਹੀਂ ਨਹੀਂ ਤਰੀਕਾ ਹੀ ਨਹੀਂ ਹੋਰ ਕੋਈ। ਕਿਉਂਕਿ ਨਾਮ ਨੇ, ਹੁਣ ਦੇਖੋ ਅੱਗ ਬਲਦੀ ਹੋਵੇ ਨਾ, ਅੱਗ ਬਲਦੀ ਹੋਵੇ, ਉਹਦੇ ਵਿੱਚ ਤੁਸੀਂ ਜੋ ਮਰਜ਼ੀ ਸੁੱਟੀ ਜਾਓ, ਉਹਨੇ ਸਾੜ ਕੇ ਸੁਆਹ ਕਰੀ ਜਾਣਾ। ਜਿਉ ਪਾਵਕ ਈਂਧਨ ਨਹੀਂ ਧਰਾਪੈ। ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਕਹਿੰਦੇ ਜਿਉ ਪਾਵਕ ਈਂਧਨ ਨਹੀਂ ਧਰਾਪੈ, ਅੱਗ ਰੱਜਦੀ ਨਹੀਂ, ਜਿੰਨੀਆਂ ਮਰਜ਼ੀ ਲੱਕੜਾਂ ਸੁੱਟੀ ਜਾਓ, ਉਹਨੇ ਸਾੜ ਕੇ ਸੁਆਹ ਕਰ ਦੇਣਾ। ਹੱਥ ਲਾ ਲਓ, ਭਾਵੇਂ ਪਿਆਰ ਨਾਲ ਲੱਗ ਜਾਵੇ, ਭਾਵੇਂ ਵੈਰ ਭਾਵ ਨਾਲ ਲੱਗ ਜਾਵੇ, ਸਿੱਧਾ ਪੁੱਠਾ ਜਿਵੇਂ ਮਰਜ਼ੀ ਲੱਗ ਜਾਵੇ, ਅੱਗ ਦਾ ਸੁਭਾਅ ਨੇ ਸਾੜ ਦੇਣਾ।
ਤੇ ਬਾਣੀ ਦਾ ਸੁਭਾਅ ਕੀ ਹੈ, ਨਾਮ ਦਾ ਸੁਭਾਅ ਕੀ ਹੈ? ਸਾਡੇ ਜਿਹੜੇ ਅੰਦਰ ਪਾਪਾਂ ਰੂਪੀ ਅੱਗ ਬਲਦੀ ਹੈ, ਸਾਡੇ ਅੰਦਰ ਜਿਹੜੇ ਪਾਪ ਪੈਦਾ ਹੁੰਦੇ ਨੇ, ਉਹਨਾਂ ਨੂੰ ਖਤਮ ਕਰਨਾ ਬਾਣੀ ਦਾ ਕੰਮ ਹੈ। ਇਸ ਕਰਕੇ ਤਾਂ ਸਤਿਗੁਰੂ ਜੀ ਜਿਹੜਾ ਆਪਾਂ ਸ਼ਬਦ ਪੜ੍ਹ ਰਹੇ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਆਓ ਉਸ ਦੀ ਵਿਚਾਰ ਵੱਲ ਥੋੜਾ ਜਿਹਾ ਤੁਰੀਏ। ਗੁਰੂ ਪਾਤਸ਼ਾਹ ਮਹਾਰਾਜ ਆਰੰਭ ਕਰਦੇ ਨੇ ਇਸ ਪਾਵਨ ਸ਼ਬਦ ਨੂੰ, ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ। ਜਿਸ ਚੀਜ਼ ਨੂੰ ਅਸੀਂ ਸੱਚ ਮੰਨ ਕੇ ਬੈਠ ਗਏ, ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਇਹ ਤੇ ਸਾਰਾ ਕੁਝ ਸਤਿਗੁਰੂ ਜੀ ਕਹਿੰਦੇ ਝੂਠ ਦਾ ਪਸਾਰਾ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਸਤਿਗੁਰੂ ਜੀ ਕਹਿੰਦੇ ਦੁਨੀਆ ਦਾ ਪਸਾਰਾ, ਦੁਨੀਆ ਵਿੱਚ ਸੰਬੰਧੀਆਂ ਦਾ ਪਿਆਰ ਤੇ ਉਹ ਕਹਿੰਦੇ ਝੂਠਾ ਹੀ ਵੇਖਿਆ, ਕਿਉਂਕਿ ਜਿੱਥੇ ਲੋੜ ਪੈਣੀ ਉੱਥੇ ਕੋਈ ਨਹੀਂ ਛੁਡਾ ਸਕਦਾ ਸਾਨੂੰ। ਜਿੱਥੇ ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾ, ਜਿੱਥੇ ਦੁਨੀਆ ਦੀਆਂ ਸਾਰੀਆਂ ਤਾਕਤਾਂ ਖਤਮ ਹੋ ਜਾਂਦੀਆਂ ਨੇ, ਜਦੋਂ ਬੰਦਾ ਬੰਨ੍ਹਿਆ ਜਾਂਦਾ ਨਾ, ਜਮਾਂ ਦੇ ਵੱਸ ਪੈ ਜਾਂਦਾ, ਫਿਰ ਉੱਥੇ ਨਾ ਬਾਪ ਛੁਡਾ ਸਕਦਾ, ਨਾ ਮਾਂ ਛੁਡਾ ਸਕਦੀ ਹੈ, ਨਾ ਕੋਈ ਭੈਣ ਭਰਾ, ਨਾ ਕੋਈ ਰਿਸ਼ਤੇਦਾਰ, ਮਿੱਤਰ, ਦੋਸਤ, ਕੋਈ ਨਹੀਂ ਖੜਦਾ ਉੱਥੇ। ਕਿਸੇ ਕੋਲ ਤਾਕਤ ਹੀ ਨਹੀਂ ਉੱਥੇ ਖੜਨ ਦੀ। ਤਾਕਤ ਜਿਹਦੇ ਕੋਲ ਹੈ, ਜੇ ਉਹ ਸਾਡੇ ਪੱਲੇ ਬੰਨੀ ਹੋਵੇਗੀ, ਸਾਡਾ ਖਹਿੜਾ ਉੱਥੋਂ ਤਾਂ ਛੁੱਟੇਗਾ। ਉਹਦੇ ਸਤਿਗੁਰੂ ਜੀ ਨੇ ਬਾਣੀ ਵਿੱਚ ਕਹਿ ਦਿੱਤਾ, ਕਹਿੰਦੇ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋਣਾ ਤੂੰ ਨਹਿ ਛੋਟੇ ਨਿਕਟ ਨਾ ਜਾਈਓ ਦੂਤ। ਜਿੱਥੇ ਬਾਣੀ ਚੱਲਦੀ ਹੋਵੇ ਨਾ, ਉੱਥੇ ਜਮ ਦੇ ਦੂਤ ਅੰਦਰ ਨਹੀਂ ਆ ਸਕਦੇ।